ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਆਪਾਂ ਆਪਣੇ ਆਪ ਦੇ ਪਿੰਡ ਮੁੱਦਕੀ ਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚੋਂ ਤੁਹਾਨੂੰ ਦੋ ਝੋਟੀਆਂ ਵਿਖਾਉਣ ਲੱਗੇ ਆ ਲਵ ਦੇ ਘਰੋਂ। ਲਵਪ੍ਰੀਤ ਦੇ ਘਰੇ ਦੋ ਝੋਟੀਆਂ ਆਈਆਂ ਪਹਿਲਣਾਂ ਸੱਜਣੋ, ਸੂਈਆਂ ਸਵਾਈਆਂ ਤਾਜ਼ੀਆਂ। ਇੱਕ ਦੋ ਦੰਦ ਕਨਫਰਮ ਆ ਕਾਲੀ ਕੱਟੀ ਮੋਹਰਾ ਦੀ, ਇੱਕ ਦੇ ਦੰਦ ਤਾਂ ਨਹੀਂ ਵੇਖੇ ਤੇ ਆਈਡੀਆ ਲਾ ਸਕਦੇ ਵੀ ਚਾਰ ਦੰਦ ਹੋ ਸਕਦੀ ਗਾਂ। ਚਲੋ ਪ੍ਰਮਾਤਮਾ ਨੂੰ ਪਤਾ, ਜਾਂ ਜਿਹੜਾ ਸੱਜਣ ਉਹਦੀ ਖਰੀਦਦਾਰੀ ਕਰਦਾ ਉਹ ਆਪਦੀ ਚੈੱਕ ਵੀ ਕਰ ਸਕਦਾ। ਤੇ ਇਹਦਾ ਵੀ ਲੇਖਾ ਜੋਖਾ ਪੁੱਛਦੇ ਆ। ਬਹੁਤ ਚੰਗੀ ਕੱਟੀ ਆ ਸੱਜਣੋ, ਬੜੇ ਚੰਗੇ ਪਿੱਠ ਪੁੜੇ ਦੀ, ਆ ਕੇ ਵੇਖਿਓ, ਪਸੰਦ ਆਊਗੀ। ਤੇ ਬਾਕੀ ਇੱਕ ਰਿਕਵੈਸਟ, ਬੇਨਤੀ ਮੇਰੀ ਹਰ ਵੀਡੀਓ 'ਚ ਹੀ ਹੁੰਦੀ ਆ, ਸਾਰੇ ਸੱਜਣਾਂ ਦੀ ਹੁੰਦੀ ਆ, ਵੀ ਜਿਹੜਾ ਵੀ ਪਸ਼ੂ ਖਰੀਦਦਾ, ਚਾਹੇ ਘਰ ਵਾਲਾ ਬੰਦਾ ਵੀ ਇਹ ਗੱਲ ਕਹਿੰਦਾ ਵੀ ਸੱਜਣੋ ਤੁਸੀਂ ਇੱਥੇ ਤਸੱਲੀ ਕਰ ਲਿਆ ਕਰੋ ਬਾਅਦ ਦੇ ਵਿੱਚ, ਕਿਉਂਕਿ ਗਾਂਹ ਜਾਨਵਰ ਆਏ ਹੁੰਦੇ ਆ ਸੱਜਣੋ, ਕੋਈ ਇਹ ਘਰੇ ਨਹੀਂ ਤਿਆਰ ਹੋਏ। ਇੰਨੀ ਕੁ ਬੇਨਤੀ ਕਬੂਲ ਕਰ ਲਿਓ। ਤੇ ਉਹ ਪਹਿਲਣ ਕੱਟੀ ਦੇ ਮਗਰ ਵੀ ਕੱਟੀ ਤੇ ਦੋ ਦੰਦ ਮਗਰ ਆ ਗਿਆ ਕੱਟਾ। ਆਜੋ ਹਿਸਾਬ ਕਿਤਾਬ ਪੁੱਛ ਗਏ ਲਵ ਮੁੱਦਕੀ ਵਾਲੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਵਾਹ ਵਧੀਆ ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਤੇ ਆਪਣਾ ਐਡਰੈਸ ਦੱਸੀਏ ਬਾਬਾ ਜੀ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ, ਤੇ ਨੰਬਰ ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ ਜੀ।
ਓਕੇ, ਛਿਹੱਤਰ ਅੱਠ ਉੱਨੀ ਤੇ ਬੱਤੀ ਜ਼ੀਰੋ ਦਸ ਇਹ ਤੇ ਕਰ ਲੈ ਸੰਪਰਕ।
ਹਾਂਜੀ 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 ਹਾਂਜੀ।
ਓਕੇ, ਤੇ ਆਪਣਾ ਕਿਹੜਾ ਪੈਲਸ ਆ ਜਿਹਦੇ ਮਗਰ ਆ?
ਇਹ ਕੈਸਟਰ ਰਿਸੋਰਟ ਆ ਜੀ, ਤਲਵੰਡੀ ਰੋਡ ਦਾ।
ਵੱਡੇ ਹਾਈਵੇ ਦੇ ਉੱਤੇ ਹੀ ਆਪਣਾ ਹਨਾ, ਮੰਨ ਕੇ ਚੱਲੀਏ ਮਕਾਨ ਆ,
ਹਾਂਜੀ ਹਾਂਜੀ ਹਾਂਜੀ, ਵੱਡੇ ਹਾਈਵੇ ਤੇ। ਬਸ ਤਲਵੰਡੀੋਂ ਆਈਏ, ਬਸ ਮੁੱਦਕੀ ਆਉਣ ਦੀ ਲੋੜ ਨਹੀਂ, ਪਹਿਲਾਂ ਹੀ ਆ ਜਾਂਦਾ ਪੈਲਸ ਇਹ।
ਪਹਿਲਾਂ ਹੀ ਪੈਲਸ ਆ ਜਾਂਦਾ ਤੇ ਪੈਲਸ ਦੀ ਬੈਕ ਸਾਈਡ ਪਹਿਲਾ ਘਰ ਹੀ ਹਨਾ, ਗਿੰਦੇ ਭਾਊ ਦਾ ਘਰ ਪੁੱਛ ਲੈਣਾ।
ਬੈਕ ਸਾਈਡ ਹੀ ਹੈ ਜੀ, ਪਹਿਲਾ ਘਰ ਆਪਣਾ ਜੀ। ਹਾਂਜੀ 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 ਹਾਂਜੀ, ਕਿਸੇ ਨੂੰ ਪੁੱਛ ਲੈਣਾ।
ਤੇ ਆਹ ਝੋਟੀ ਦਾ ਕੀ ਲੇਖਾ ਜੋਖਾ ਜੇ ਆ ਪਹਿਲਾਂ?
ਇਹ ਪਹਿਲਾ ਸੂਆ ਸੂਈ ਹੈ ਜੀ, ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਆ, ਤੇ ਨੌ ਕੁ ਕਿਲੋ ਬੋਲਾ ਹੈਗਾ ਤਿਆਰ ਜਿਹੜਾ ਥੱਲੇ ਖੁੱਲਾ, ਅੱਠ ਨੌ ਖੁੱਲਾ ਹੈਗਾ।
ਠੀਕ ਆ, ਓਕੇ। ਅੱਠ ਤੋਂ ਨੌ ਬੋਲਾ ਹੈਗਾ, ਮਗਰ ਕੱਟੀ ਹਨਾ।
ਹਾਂਜੀ ਹਾਂਜੀ, ਭਲਾ ਤਿੰਨ ਤਿੰਨ ਡੰਗ ਚੋਲੇ ਆਪਣੇ ਘਰੇ, ਕੋਈ ਚੱਕਰ ਨਹੀਂ।
ਤਸੱਲੀਆਂ ਕਰੇ ਅਗਲਾ ਯਾਰ, ਭਾਵੇਂ ਪੰਜ ਝੋਈ ਜਾਵੇ ਉਦੋਂ ਲੈ ਜੇ।
ਮੈਂ ਨਾ ਜਦੋਂ ਤਸੱਲੀ ਤਸੱਲੀ ਹੋ ਗਈ ਉਦੋਂ ਲੈ ਜੀ। ਹਾਂਜੀ,
ਤੇ ਮੂੰਹ ਨਹੀਂ ਵੇਖੀ, ਚਾਰ ਦੰਦ,
ਮੂੰਹ ਸੌ ਚਾਰ ਦੰਦ ਹੀ ਹੋ ਗਈ ਸੌ ਪਰਸੈਂਟ ਹੀ।
ਇੱਕ ਸਿੰਗ ਠਾਂ ਤੇ ਇੱਕ ਤਾਂ।
ਹਾਂਜੀ,
ਲੈ ਕੱਢ ਬਾਰੇ ਦੀ ਤੋਰ ਕਰਾ ਚੱਕ। ਮਗਰ ਆ ਗਈ ਇਹਦੇ ਕੱਟੀ ਹਨਾ ਸੱਜਣੋ, ਇਹਦੇ ਮਗਰ ਆ ਗਈ ਕੱਟੀ।
ਕੱਟੀ ਬਹੁਤ ਚੰਗੀ ਮੰਗਰੀ।
ਹਾਂ, ਕੱਟੀ ਬੜੀ ਸੋਹਣੀ ਆ, ਪਰ ਹੈ ਤਾਂ ਹਜੇ ਆਪ ਵੀ ਕੱਟੀ। ਜੇ ਕਿਤੇ ਸਿੰਗ ਮੀਨੇ ਕਰ ਜਾਂਦੀ ਨਾ ਦੋਨੇ ਹਨਾ ਲਵ, ਤੇ
ਏ ਹਾਂਜੀ, ਅਗਰ ਦੋਵੇਂ ਹੀ ਉਵੇਂ ਲੈਣੀ ਜਾਂ ਦੋਵੇਂ ਤਰ੍ਹਾਂ ਲੈਣੀ,
ਹਾਂ ਫਿਰ ਤਾਂ ਗੱਲਾਂ ਹੋ। ਲੇਵਾ ਚੰਗਾ ਯਾਰ ਕੱਟੀ ਥੱਲੇ, ਵਿਰਲ ਕਿੰਨੀ ਆ, ਵਿਰਲ ਵੁਰਲ ਬਹੁਤ ਆ ਹਨਾ,
ਬਹੁਤ ਜ਼ਿਆਦਾ ਚੰਗੀ ਹੈ ਝੋਟੀ। ਪਹਿਲੇ ਸੂਏ ਬਾਰਾਂ ਨਹੀਂ ਬਾਰਾਂ ਕਿਲੋ ਦੁੱਧ ਦੇ ਦੂਗੀ। ਸਾਰੇ ਰੂੰ ਰੂੰ ਵਰਗੀ ਪੋਲੀ ਚੋਣ ਚ।
ਰੂੰ ਵਰਗੀ ਪੋਲੀ, ਥਣ ਕੱਢ ਜਾਂਦੀ ਨਾ ਪੂਰਾ।
ਹਾਂਜੀ ਹਾਂਜੀ, ਥਣ ਬਹੁਤ ਵਧੀਆ ਕਰਦੀ ਹੈ ਪੂਰਾ।
ਠੀਕ ਆ, ਉਹ ਵੀ ਵੇਖਣ ਨੂੰ ਐ ਲੱਗਦਾ ਨਿੱਕਾ, ਅਗਲਾ ਕਵੇ ਯਾਰ ਆਹ ਕੱਟੀ ਆ ਇਹਦੇ ਕੋਲੇ ਲੋਥੜੇ ਵਰਗੀ।
ਨਹੀਂ ਨਹੀਂ, ਨਿੱਕਾ ਨੁੱਕਾ ਨਹੀਂ, ਪੂਰਾ ਐਂ ਪਸਮਾ ਕੇ ਪੂਰਾ ਉਂਗਲ ਉਂਗਲ ਜਿੰਨਾ ਥਣ ਕੱਢ ਜਾਂਦੀ ਹੈ ਪਸਮਾ ਕੇ।
ਠੀਕ ਆ,
ਥੋੜਾ ਧਲਿਆਰੇ ਦੀ ਵੀ ਔਲ ਕਰੀ ਜਾਂਦੀ ਨਾ ਇੱਕ।
ਹਾਂ ਘਰੋਂ ਆਈ ਹਨਾ।
ਹਾਂਜੀ ਹਾਂਜੀ, ਤਾਜੀ
ਓਕੇ ਓਕੇ ਓਕੇ,
ਧਲਿਆਰਾ ਪਾਏ ਪਹਿਲੀ ਵਾਰ ਸੰਗਲ ਕਹਿੰਦਾ ਉਹ ਅੰਦਰ ਹੀ ਬੰਨੇ ਪਏ ਆ ਉਹਦੇ।
ਠੀਕ ਆ, ਓਕੇ ਸਾਹਿਬ ਓਕੇ।
ਤੇ ਇਹਦਾ ਫਿਰ ਲਵ ਬੰਨ ਲਾ, ਰੇਟ ਕੀ ਰਹੂਗਾ?
ਰੇਟ ਹੈ ਜੀ ਆਪਣੀ।
ਅੱਛਾ, ਸਾਰੇ ਹੀ ਕਹਿ ਦਿੰਦੇ ਜਾਇਜ਼ ਆ।
ਇਹਦਾ ਕੋਈ ਲੱਖ ਨਹੀਂ ਕਰਦੇ ਆਪਾਂ, ਕੋਈ ਲੱਖ ਨਹੀਂ, ਕੋਈ ਇੱਕ ਪੰਜ ਨਹੀਂ, ਕੋਈ ਆਪਾਂ ਨੱਬੇ ਚੋਂ ਮਾਨਤਾਨ ਕਰ ਦਾਂਗੇ।
ਹੈਂ? ਹਾਂ, ਨੱਬੇ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂਜੀ।
ਓਕੇ ਓਕੇ ਓਕੇ, ਠੀਕ।
ਜੇ ਅਸੀਂ ਕਿਤੇ ਦੋਵੇਂ ਥਣ ਸਿੰਗ ਥੱਲੇ ਹੁੰਦੇ, ਇੱਕ ਲੱਖ ਵੀਹ ਬਾਈ ਹਜ਼ਾਰ ਦੀ ਜਿੰਨੀ ਮਰਜ਼ੀ ਦੇ ਦਿੰਦੇ, ਇੱਕੋ ਜਿਹੇ ਹੁੰਦਾ।
ਹੂੰ, ਉਹ ਨੱਬੇ ਚੋਂ ਮਾਨਤਾਨ।
ਹਾਂਜੀ ਹਾਂਜੀ
ਕੱਟੀ ਤਾਂ ਲੱਗ ਗਈ ਚੁੰਗਣ।
ਹਾਂਜੀ ਹਾਂਜੀ। ਉਦੋਂ ਪਸਮੀ ਹੋਣਾ, ਕੋਈ ਚੱਕਰ ਨਹੀਂ, ਵਿਖਾ ਦਾਂਗੇ ਨਾਲੇ।
ਚੱਲ ਕੋਈ ਨਹੀਂ। ਠੀਕ ਆ ਠੀਕ ਆ ਠੀਕ ਆ, ਓਕੇ।
ਹਾਂਜੀ।
ਤੇ ਇਹਦਾ ਕੀ ਹਿਸਾਬ ਆ?
ਇਹ ਮੂੰਹੋਂ ਦੋ ਦੰਦ ਆ ਜੀ।
ਓਕੇ,
ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਆਈ।
ਠੀਕ ਆ।
ਹਾਂਜੀ, ਇਹ ਨਾ ਮਾੜਾ ਔਲ ਜਿਹਾ ਕਰਦੀ ਆ ਉਂਝ, ਪਸਮ ਦੇ ਬੱਚੇ ਦੀ ਆ।
ਇਹ ਠੀਕ ਆ।
ਹਾਂ, ਉਹ ਪਹਿਲਾਂ ਕਿ ਜਿਵੇਂ ਨਾ ਉਵੇਂ ਕਰਦੀ ਥੋੜਾ ਜਿਹਾ ਜੀ।
ਹਾਂ, ਔਲ ਕਰਦੀ ਆ।
ਹਾਂਜੀ ਹਾਂਜੀ। ਐਂ ਬਾਲਟੀ ਲੈ ਕੇ ਚੋਈ ਜਾਓ, ਕੋਈ ਚੱਕਰ ਨਹੀਂ ਬਾਅਦ ਚੋਂ।
ਓਕੇ, ਬਾਲਟੀ ਰੱਖ ਕੇ ਚਵਾਊਗੀ, ਕੋਈ ਵਾਸਤਾ ਨਹੀਂ।
ਹਾਂਜੀ ਹਾਂਜੀ। ਬਸ ਜਦੋਂ ਪਸਮਾ ਹੀ ਫਿਰ ਨਹੀਂ ਹਿੱਲਣਾ।
ਠੀਕ ਆ। ਵੀ ਮਿਲਦੀ ਊਂ ਟੀਕਾ ਟੂਕਾ ਨਹੀਂ, ਬੱਚੇ ਤੇ ਹੀ ਪਸਮੂਗੀ।
ਹਾਂਜੀ, ਬਸ। ਨਾ ਨਾ ਨਾ, ਕੱਖ ਨਹੀਂ ਗਈ, ਬੱਚੇ ਦੀ ਪਸਮਾ ਬਾ ਮੂੰਹ ਲਾ ਸਾਰਾ ਕੁਝ ਉਵੇਂ ਸਹਿਮਤ ਆ ਜੀ।
ਬੱਚੇ ਤੇ ਊਂ ਸਹਿਮਤ ਔਲ ਕਰਦੀ ਆ। ਕੱਢੀ ਬਾਹਰ ਇਹਨੂੰ ਵੀ ਤੋਰ ਕਰਾਈਏ ਚੈੱਕ। ਤੇ ਬਾਕੀ ਜੇਰਾਂ ਜੂਰਾਂ ਦੋਨਾਂ ਦੀਆਂ ਓਕੇ ਪਈਆਂ ਨਾ?
ਹਾਂ, ਓਕੇ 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 ਜੀ।
ਹਾਂ, ਵੀ ਜੇਰ ਜੂਰ ਦਾ ਨਾ ਲਾਂਭਾ ਆਵੇ।
ਨਹੀਂ ਨਹੀਂ, ਓਕੇ ਆਪਣੀਆਂ।
ਠੀਕ ਆ ਠੀਕ ਆ, ਧੰਨਵਾਦ।
ਬਾਕੀ ਆਪਣੀਆਂ ਵੀ ਅੱਗੋਂ ਆਈਆਂ, ਅਗਲੇ ਨੇ ਤਾਂ ਦੱਸਿਆ ਆਪਾਂ ਨੂੰ ਓਕੇ ਪਈਆਂ ਨੇ। ਐਵੇਂ ਮੈਂ ਹਾਂ, ਬਾਕੀ ਨਹੀਂ ਅਜੇ ਸਹੀ ਆਪਣੇ ਘਰੇ ਹੀ।
ਹਾਂ, ਚਲ ਇੱਕ ਅੱਧਾ ਦਿਨ ਰਹਿ ਜੇ, ਪਸ਼ੂ ਦਾ ਪਤਾ ਲੱਗ ਹੀ ਜਾਂਦਾ।
ਕੋਈ ਰੇਸ਼ਾ ਰੂਸ਼ਾ ਨਹੀਂ ਮਾਰਦੀ ਮੱਝ।
ਓਕੇ। ਹਾਂ, ਬੜੀਆਂ ਸਫਾਈਆਂ ਕੱਟੀ ਨੂੰ,
ਮੈਂ ਨਾ ਕਿਆ ਬਾਤ ਚੋਣ ਇਹੋ ਜਿਹਾ ਕਿਸੇ ਮੱਝ ਦਾ ਨਹੀਂ ਲੱਗਾ ਹੋਊਗਾ ਜੀ।
ਪਿੱਠ ਪੁੜਾ ਬਹੁਤ ਚੰਗਾ ਸੱਜਣੋ, ਬੜੀ ਨਸਲ ਵਾਲੀ ਕੱਟੀ ਆ। ਵੇਖਿਓ ਵੇਲ ਕੱਦ ਦੋ ਦੰਦ ਦੇ ਹਿਸਾਬ ਨਾਲ ਇਹਦਾ ਸ਼ਾਇਦ ਮੂੰਹ ਫੜਾ ਲੇ ਤਾਂ ਵਿਖਾ ਹੀ ਦੇ ਹਨਾ ਰੀਜ਼ਨਾ ਇਹ ਬਸ ਪੁੱਤ ਕਰੂਗੀ, ਰਹਿਣ ਦੇ ਰਹਿਣ ਦੇ ਫਿਰ ਰਹਿਣ ਦੇ ਅੰਗ।
ਪਿਓਰ ਦੋ ਦੰਦ ਆ ਜੀ। ਕਰੋ ਥੋੜਾ ਜਿਹਾ ਜੀ। ਪਿਓਰ ਦੋ ਦੰਦ ਆ ਜੀ, ਚੌਗੀ ਦੇ ਹਾਂਜੀ ਹਾਂਜੀ।
ਹਾਂ, ਇਹ ਚੈੱਕ ਕੀਤੀ ਹੋਈ ਆ ਹਨਾ।
ਹੁਣ ਇਹ ਮੂੰਹ ਚੱਕ।
ਵੇਖੋ ਕਿਆ ਬਾਤ ਆ, ਵੇਖੋ ਲੇਵਾ ਭਾਂਡਾ, ਦੋ ਦੰਦ ਕੱਟੀ ਆ ਸੱਜਣੋ।
ਦੁੱਧ ਵੀ ਨੌ ਕਿਲੋ ਤੋਂ ਬਾਹਰ ਹੋਊਗਾ ਉਹਨੇ ਦਿਨਾਂ ਲਈ।
ਇਹਦੇ ਥੱਲੇ ਵੀ ਨੌ ਤੋਂ ਬਾਹਰ ਹੋਊਗਾ।
ਹਾਂਜੀ ਹਾਂਜੀ ਹਾਂਜੀ। ਖੁੱਲਾ ਦੁੱਧ ਨੌ ਤਿੰਨਾਂ ਦਿਨਾਂ ਸੂਈ ਆ, ਦੁੱਧ ਤੇਰਾਂ ਕਿਲੋ ਦੁੱਧ ਦੇ ਦੂਗੀ ਪਹਿਲੇ ਸੂਏ ਦੀ ਇਹ।
ਓਕੇ, ਤਿੰਨਾਂ ਦਿਨਾਂ ਦੀ ਸੂਈ ਆ। ਕਰੀ ਪਿੱਛੋਂ ਐ ਨੂੰ ਮਾੜੀ ਜੀ। ਕਿਆ ਬਾਤ ਆ, ਬਾਰਾਂ ਤਾਂ ਖੁੱਲਾ ਦੇਈ ਜਾਊ।
ਹਾਂ, ਇੱਧਰ ਨਾਲੇ ਹਰਿਆਣੇ ਦੀ ਝੋਟੀ ਕਿਹੜਾ ਇੱਧਰਲੀ ਆ ਨਾਲੇ।
ਓਕੇ, ਹਰਿਆਣੇ ਦੀ ਆ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ, ਵੇਖੋ ਕੱਟੀ ਸੱਜਣੋ।
ਥਣ ਬਹੁਤ ਸੋਹਣਾ ਲੱਗਾ ਜੀ ਇਹਦਾ ਤਾਂ ਜੀ। ਤੇ ਚੋਣ ਕਿਆ ਬਾਤ ਆ ਜੀ।
ਹਾਂ, ਦੇ ਕਿੰਨੇ ਦੀ ਦਈਏ?
ਹੁਣ ਜੇ ਤੇ ਮੰਨ ਕੇ ਚਲੋ ਜਮਾਂ ਹੀ ਟਿਕੀ ਹੁੰਦੀ ਭਲਾ ਡੇਢ ਲੱਖ ਵੀ ਵੱਟ ਲੈਂਦੇ ਇਹਦਾ।
ਹਾਂ,
ਆਪਾਂ ਇੱਕ ਪੱਚੀ ਦੇ ਦਾਂਗੇ ਜੀ।
ਇੱਕ ਲੱਖ ਪੱਚੀ ਹਜ਼ਾਰ ਦੀ ਪਸਮੂਗੀ ਬੱਚੇ ਤੇ ਹੀ
ਹਾਂਜੀ। ਪਸਮੂ ਬੱਚੇ ਦੇ, ਪਸਮਾ ਕੇ ਬੱਚੇ ਦੇ ਦੇਵਾਂਗੇ, ਮਾੜਾ ਮੋਟਾ ਹਿੱਲੂਗੀ, ਕੋਈ ਚੱਕਰ ਨਹੀਂ।
ਆ। ਉਹਦਾ ਔਲ ਕਰੂਗੀ ਹਜੇ ਤਾਜੀ ਪਹਿਲਣ ਕੱਟੀ ਹੈ।
ਹਾਂਜੀ
ਜਿਹੜੇ ਭੈਣਾਂ ਭਰਾ ਪਸ਼ੂਆਂ ਦੇ ਕੰਮ ਕਰਦੇ ਉਹਨਾਂ ਨੂੰ ਹਫਤੇ ਦੇ ਵਿੱਚ ਵਿੱਚ ਸੈੱਟ ਹੋ ਜਾਣੀ ਹੈ।
ਹਾਂਜੀ ਹਾਂਜੀ। ਪਹਿਲਾਂ ਨਾ ਮਾੜੀ ਮੋਟੀ ਭਲ ਵੀ ਹੈਗੀ ਆ ਉਹ ਥੱਲੇ ਨਾ, ਧੂਣ ਤੇ ਭਲ ਵੀ ਹੈਗੀ ਆ ਉਹ ਇਹਦੇ, ਉਹ ਕਰਕੇ ਕਰਦੀ ਹੈ।
ਹਾਂ, ਭਲੇ ਭਲ ਜੀ ਹੈਗੀ ਹੈ ਨਾ, ਬਾਕੀ ਖਰੀ ਬਹੁਤ ਆ ਫਿਰ
ਹਾਂਜੀ ਹਾਂਜੀ। ਮੈਂ ਨਾ ਨਿਆਰੇਦਾਰ ਚੋਣ ਆ ਜੀ, ਪੂਰੀ ਖਰੀ ਝੋਟੀ ਹੈ, ਯਾਦ ਕਰੂਗਾ, ਕਰ ਦਾਂਗੇ।
ਹਨਾ, ਜਿਹੜਾ ਲੈ ਗਿਆ ਕਰੂ ਯਾਦ। ਇੱਕ ਪੱਚੀ ਚੋਂ ਕਰ ਦਿਆਂਗੇ ਛੋਟ ਛੱਪਾ।
ਉਵੇਂ ਤਾਂ ਤੁਹਾਨੂੰ ਪਤਾ ਡੇਢ ਲੱਖ ਦੀ ਵੇਚ ਲੈਂਦੇ ਭਲਾ ਆਪਾਂ ਹੀ।
ਹਾਂ, ਤਾਜੀ ਸੂਈ ਆ ਸੱਜਣੋ, ਆਹ ਕੱਟਾ।
ਤੇ ਕੱਦ ਵੇਖੋ, ਹੁਣ ਹੀ ਮੇਰੇ ਨਾ ਮੋਢੇ ਮੋਢੇ ਤੋਂ ਤੱਕ ਆਉਂਦੀ ਪਈ ਆ।
ਆਉਂਦੀ ਆਉਂਦੀ ਬੜਾ ਪਿੱਠ ਪੁੜਾ ਲੱਗਾ ਘਰ ਦੀ ਪਿੱਛੋਂ ਐ ਨੂੰ।
ਹਾਂ, ਤੇ ਅਗਲੇ ਸੂਏ ਨੂੰ ਨਾ ਜੋ ਛੇ ਦੰਦ ਹੋ ਗਏ ਨੇ, ਸੂ ਪੈਣੇ ਅਗਲੇ ਸੂਏ ਵੀ। ਪਹਿਲਾਂ ਹੀ ਸੂ ਪੂਗੀ ਪਹਿਲੀ ਗੱਲ ਤਾਂ ਜੀ।
ਹਾਂ, ਪਹਿਲਾਂ ਚਾਰ ਦੰਦ ਚ ਹੀ ਸੂਗੀ।
ਹਾਂਜੀ ਹਾਂਜੀ।
ਵੇਖੋ ਕਿਆ ਬਾਤ।
ਇਹਨਾਂ ਨੂੰ ਬਾਹਰ ਬੰਨੀਆਂ ਕਰਕੇ ਤਾਂ ਕਰਕੇ ਬਾਹਰ ਤੜਫੀ ਜੀ ਜਾਂਦੀਆਂ, ਅੰਦਰ ਹੀ ਖੜੀਆਂ ਹੁੰਦੀਆਂ।
ਹਾਂ ਵੀ ਪਹਿਲਾਂ ਸੱਜਣੋ ਇਹ ਅੰਦਰ ਬੱਧੀਆਂ ਸੀ ਉੱਥੇ ਪਸ਼ੂਆਂ ਦੇ ਵਿੱਚ, ਤੇ ਉੱਥੋਂ ਬਾਹਰ ਕੱਢ ਕੇ ਬੰਨੀਆਂ ਵੀ, ਇੱਕ ਮੱਖੀ ਮੁੱਖੀ ਆ।
ਇੱਕ ਬਾਹਰ ਮੱਖੀ ਆ ਥੋੜੀ ਜੀ।
ਤੇ ਇਹ ਕਹਿਤੀ ਨੱਬੇ ਚੋਂ ਮਾਨਤਾਨ।
ਇਹ ਨੱਬੇ ਚ ਮਾਨਤਨ ਕਰ ਦਾਂਗੇ।
ਓਕੇ, ਤੇ ਉਹ ਕਹਿਤੀ ਇੱਕ ਪੱਚੀ ਦੀ।
ਹਾਂਜੀ, ਉਹਨੂੰ ਕੋਈ ਨਹੀਂ ਵਿਚਾਰ ਨਹੀਂ, ਜਿਵੇਂ ਮਰਜ਼ੀ ਚੋਈ ਚੱਲੋ ਜੀ।
ਧੰਨਵਾਦ ਸੱਜਣੋ। Okay okay.